ਹਾਂਜੀ, ਇੱਕ ਫੋਨ, ਦੋ ਤੇ ਤਿੰਨ, ਦੋ ਹਜੇ ਬਾਹਰ ਪਏ ਹੋਏ ਆ। ਕਦੇ ਕਿਸੇ ਦੀ ਕਾਲ, ਕਦੇ ਕਿਸੇ ਦੀ, ਕਦੇ ਕਿਸੇ ਦੀ। ਫਸਟ ਕਲਾਇੰਟ ਦੀ ਆ ਗਈ, ਸੈਕਿੰਡ ਫੈਮਿਲੀ ਦੀ ਆ ਗਈ, ਥਰਡ ਜਿਹੜੀ ਸੋਸ਼ਲ ਸਰਵਿਸ ਕਰਦੇ ਆ ਉਹਦੀ ਆ ਗਈ। ਸੋ ਕਾਲਸ ਤੇ ਇੰਨਾ ਕਿ ਸਵੇਰੇ ਮਾਰਨਿੰਗ ਦੇ ਵਿੱਚ ਅਗਰ ਅਸੀਂ ਛੇ ਵਜੇ ਵੀ ਜਾਗਦੇ ਤਾਂ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਕਿ ਬਾਰਾਂ ਵਜੇ ਤੱਕ ਵੀ ਕਈ ਕਾਲਸ ਕਰਦੇ ਰਹਿੰਦੇ ਆ। ਕਈ ਤਾਂ ਫੇਸਬੁੱਕ ਤੇ ਵੀ ਕਾਲ ਕਰੀ ਜਾਣਗੇ। ਮਤਲਬ ਕਿ ਕਾਲਸ ਨਾਲ ਇੰਨਾ ਪਰੇਸ਼ਾਨ ਹੁੰਦੇ ਆ ਕਈ ਵਾਰੀ ਕਿ ਸਿਰ ਦਰਦ ਹੋਣ ਲੱਗ ਜਾਂਦਾ ਔਰ ਫੈਮਿਲੀ ਜਿਹੜੀ ਹੈਗੀ ਆ ਉਹ ਵੀ ਪਰੇਸ਼ਾਨ ਕਰਦੀ ਆ ਕਿ ਵੀ ਅਗਰ ਤੁਸੀਂ ਫੋਨ ਤੇ ਹੀ ਰਹਿਣਾ, ਜਾਂ ਤਾਂ ਆਫਿਸ 'ਚ ਰਹਿ ਲਓ ਜਾਂ ਕਿਤੇ ਹੋਰ ਰਹਿ ਲਓ, ਘਰ ਰਹਿਣ ਦੀ ਕੀ ਲੋੜ ਹੈਗੀ ਆ। ਸਤਿ ਸ਼੍ਰੀ ਅਕਾਲ ਜੀ, ਡਾਕਟਰ ਸੁਰਿੰਦਰ ਸੋਢੀ, ਸਰਹੱਦੀ ਲੋਕ ਸੇਵਾ ਸਮਿਤੀ, ਕਾਰਜਕਾਰੀ ਅਧਿਅਕਸ਼ ਪ੍ਰਾਂਤ, ਪੰਜਾਬ ਪ੍ਰਾਂਤ। ਅੱਜ ਜਿਹੜਾ ਵਿਸ਼ਾ ਹੈ ਉਹ ਵੀ ਇਹੀ ਹੈ ਕਿ ਮੋਬਾਈਲ ਫੋਨਸ ਅਵੋਇਡ ਕਰਨੇ ਆ। ਦੋ ਹਜ਼ਾਰ ਪੱਚੀ ਦੇ ਵਿੱਚ ਫੋਨ ਨੂੰ ਬਹੁਤ ਯੂਜ਼ ਕੀਤਾ, ਫੋਨ ਚੇਂਜ ਵੀ ਬੜੇ ਕੀਤੇ ਆ, ਪਰ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਫੋਨ ਅਵੋਇਡ ਕਰਨਾ, ਇਹੀ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦੀ ਸੀ ਕਿ ਘੱਟ ਤੋਂ ਘੱਟ ਫੋਨ ਵਰਤੀਏ, ਆਪਣੇ ਬੱਚਿਆਂ ਨੂੰ ਵੀ ਇਸ ਦੀ ਲਤ ਨਾ ਲਾਈਏ, ਕਿਉਂਕਿ ਜੇ ਆਪਾਂ ਫੋਨ ਯੂਜ਼ ਕਰਦੇ ਹਾਂ ਤਾਂ ਅਸੀਂ ਡਿਸਟਰਬ ਵੀ ਹੋ ਰਹੇ ਹਾਂ ਔਰ ਪਰੇਸ਼ਾਨ ਹੁੰਦੇ ਹਾਂ ਔਰ ਸਾਡੀ ਫੈਮਿਲੀ ਵੀ ਨਾਲ ਪਰੇਸ਼ਾਨ ਹੋ ਰਹੀ ਆ। ਅਗਰ ਤੁਸੀਂ ਬਿਜ਼ਨਸ ਕਰਦੇ ਹੋ ਜਾਂ ਜੌਬ ਕਰਦੇ ਹੋ, ਉਹਦੇ ਰਿਲੇਟਡ ਕੋਈ ਕਾਲਸ ਹੁੰਦੀਆਂ ਤਾਂ ਉਹਨਾਂ ਕਾਲਸ ਨੂੰ ਅਟੈਂਡ ਕਰੋ, ਉਹਨਾਂ ਨਾਲ ਗੱਲਬਾਤ ਕਰੋ, ਆਪਣੇ ਕੰਮਕਾਜ ਕਰੋ, ਕਿਉਂਕਿ ਜੇ ਰੋਟੀ ਪਾਣੀ ਤਾਂ ਆਪਾਂ ਇਹਨਾਂ ਬਿਜ਼ਨਸ ਔਰ ਆਪਣੀ ਜਿਹੜੀ ਡਿਊਟੀ ਕਰ ਰਹੇ ਹਾਂ ਉਹਨਾਂ ਤੋਂ ਹੀ ਆਉਣੀ। ਪਰ ਜੇਕਰ ਕਹੀਏ ਕਿ ਅਸੀਂ ਫੇਸਬੁੱਕ ਤੇ ਨਜਾਇਜ਼ ਬੈਠੇ ਹੋਏ ਹਾਂ, ਯੂਟਿਊਬ ਚਲਾ ਰਹੇ ਹਾਂ, ਇੰਸਟਾਗ੍ਰਾਮ ਚਲਾ ਰਹੇ ਹਾਂ ਔਰ ਗੇਮਸ ਡਾਊਨਲੋਡ ਕੀਤੀਆਂ ਹੋਈਆਂ, ਗੇਮਸ ਖੇਡੀ ਜਾਂਦੇ ਹਾਂ, ਉੱਧਰ ਬੱਚੇ ਆਵਾਜ਼ਾਂ ਲਗਾ ਰਹੇ, ਉੱਧਰ ਫੈਮਿਲੀ ਦੇ ਹਸਬੈਂਡ ਆਵਾਜ਼ਾਂ ਲਗਾ ਰਹੇ ਆ ਜਾਂ ਕੋਈ ਇੱਦਾਂ ਕਰ ਰਿਹਾ ਵਾ, ਤਾਂ ਫਿਰ ਇਹ ਪਰੇਸ਼ਾਨੀ ਬਣ ਜਾਂਦੀ ਆ। ਇਸ ਕਰਕੇ ਮੋਬਾਈਲ ਫੋਨ ਅਵੋਇਡ ਕਰਨਾ, ਛੋਟੇ ਛੋਟੇ ਬੱਚਿਆਂ ਨੂੰ ਵੀ ਆਪਾਂ ਮੋਬਾਈਲ ਫੋਨ ਨਹੀਂ ਦੇਣੇ। ਅੱਗੇ ਆ ਜਾਂਦੇ ਆ ਕਿ ਪਰਿਵਾਰ ਦੇ ਵਿੱਚ ਅਸੀਂ ਇਕੱਠੇ ਬੈਠਦੇ ਕਿਉਂ ਨਹੀਂ? ਕਾਰਨ ਕੀ ਆ ਕਿ ਸਾਡੀ ਆਪਸ 'ਚ ਨਹੀਂ ਬਣਦੀ ਗੀ? ਤੇ ਪਰਿਵਾਰ ਦੇ ਵਿੱਚ ਇਕੱਠੇ ਬੈਠਣਾ ਕੀ ਜ਼ਰੂਰੀ ਨਹੀਂ ਹੈਗਾ? ਅਸੀਂ ਪਹਿਲਾਂ ਵੀ ਤਾਂ ਇੱਕ ਕਮਰੇ ਦੇ ਵਿੱਚ ਸਾਰਾ ਪਰਿਵਾਰ ਜਿਹੜਾ ਸੀ ਇਕੱਠਾ ਬੈਠਦਾ ਸੀਗਾ, ਪਰ ਹੁਣ ਅਸੀਂ ਕਿਉਂ ਨਹੀਂ ਬੈਠਦੇ ਗੇ ਪਰਿਵਾਰ ਦੇ ਵਿੱਚ? ਤੇ ਪਰਿਵਾਰ ਦੇ ਵਿੱਚ ਬੈਠਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਪਰਿਵਾਰ ਦੇ ਵਿੱਚ ਗੱਲਾਂ ਬਾਤਾਂ ਮਾਰਨੀਆਂ, ਹੱਸਣਾ ਖੇਡਣਾ, ਦਾਦੀ ਨਾਲ ਗੱਲ ਕਰਨੀ, ਦਾਦਾ ਜੀ ਨਾਲ ਗੱਲ ਕਰਨੀ, ਉਹ ਵੀ ਸਾਡੀ ਖਤਮ ਹੋ ਚੁੱਕੀ ਆ। ਕਾਰਨ ਕੀ ਹੈ ਉਹਦਾ? ਕਾਰਨ ਇਹ ਹੈ ਕਿ ਅਸੀਂ ਘਰ ਨੂੰ ਵੱਡਾ ਕਰ ਲਿਆ। ਮਕਾਨ ਛੋਟਾ ਸੀ, ਬਹੁਤ ਵਧੀਆ ਸੀ, ਪਰ ਘਰ ਵੱਡਾ ਕਰ ਲਿਆ। ਘਰ ਵੱਡਾ ਕਿਵੇਂ ਕਰ ਲਿਆ? ਇਹ ਮੇਰੇ ਵੱਡੇ ਬੇਟੇ ਦਾ ਰੂਮ ਆ, ਇਹ ਛੋਟੇ ਬੇਟੇ ਦਾ ਰੂਮ ਆ, ਇਹ ਮੇਰੀ ਬੇਟੀ ਦਾ ਰੂਮ ਆ, ਇਹ ਗੈਸਟ ਰੂਮ ਆ, ਇਹ ਸਾਡਾ ਰੂਮ ਆ। ਔਰ ਜਦੋਂ ਰੂਮਸ ਦੇ ਵਿੱਚ ਸਾਰੇ ਜਣੇ ਬੈਠਦੇ, ਉਹ ਅਲੱਗ-ਅਲੱਗ ਅਲੱਗ-ਅਲੱਗ ਬੈਠਦੇ ਆ। ਸਭ ਦੇ ਐਲਈਡੀਜ਼ ਅਲੱਗ-ਅਲੱਗ ਲੱਗੀਆਂ ਹੋਈਆਂ ਨੇ, ਫੋਨਸ ਉਹਨਾਂ ਕੋਲ ਹੈਗੇ ਨੇ, ਵਾਈਫਾਈ ਲੱਗੇ ਹੋਏ ਨੇ ਔਰ ਸਾਰੇ ਜਣੇ ਆਪਣੇ ਆਪਣਾ ਇੰਜੋਏ ਕਰ ਰਹੇ ਆ। ਔਰ ਪਰਿਵਾਰ ਦੇ ਮੁੱਖ ਸਦੱਸਿਆ, ਜਿਹੜੇ ਪਰਿਵਾਰ ਦੇ ਮੁੱਖ ਸਦੱਸਿਆ ਨੇ, ਫਾਦਰ ਤੇ ਮਦਰ ਜਾਂ ਦਾਦਾ ਤੇ ਦਾਦੀ, ਉਹ ਕੀ ਆ, ਉਹ ਅਲੱਗ ਆਪਣੇ ਟੱਬਰ ਤੋਂ ਅਲੱਗ, ਜਿਨ੍ਹਾਂ ਨੇ ਸਾਰੀ ਉਮਰ ਪਰਵਰਿਸ਼ ਕੀਤੀ ਆ, ਉਹ ਕਿੱਥੇ ਬੈਠੇ ਹੋਏ ਨੇ? ਉਹ ਸੁੰਨਸਾਨ ਇੱਕ ਜਗ੍ਹਾ ਤੇ ਆਪਣੇ ਕਮਰੇ 'ਚ ਲੱਗ ਕੇ ਬੈਠੇ ਹੋਏ ਆ। ਉਹ ਆਵਾਜ਼ਾਂ ਵੀ ਮਾਰੀ ਜਾਣਗੇ ਨਾ ਕਿ ਪਾਣੀ ਦੇ ਦਿਓ, ਦਵਾਈ ਦੇ ਦਿਓ, ਕੁਛ ਦੇ ਦਿਓ, ਕਿਉਂਕਿ ਕਿਸੇ ਨੂੰ ਸੁਣਦਾ ਹੀ ਨਹੀਂ ਹੈਗਾ। ਕਿਉਂ ਨਹੀਂ ਸੁਣਦਾ? ਕਿਉਂਕਿ ਅਸੀਂ ਤਾਂ ਆਪਣੇ 'ਚ ਮਸਤ ਹੋਏ ਹੋਏ ਆ।
ਸੋ ਇਸ ਚੀਜ਼ ਲਈ ਵੀ ਕਿ ਅਸੀਂ ਪਰਿਵਾਰ ਜਿਹੜਾ ਹੈ ਉਹਨੂੰ ਥੋੜ੍ਹਾ ਜਿਹਾ ਇਕੱਠਾ ਕਰ ਲਈਏ, ਇਕੱਠਾ ਕਰਕੇ ਆਪਸ 'ਚ ਹੱਸੀਏ, ਖੇਡੀਏ, ਐਲ ਈ ਡੀਜ਼ ਨੂੰ ਰਿਮੂਵ ਕਰ ਦਈਏ। ਮੋਬਾਈਲ ਤਾਂ ਰਿਮੂਵ ਕਰ ਦਿੱਤੇ, ਐਲ ਈ ਡੀ ਵੀ ਰਿਮੂਵ ਕਰ ਦੇਣੀ ਆਪਾਂ, ਔਰ ਇੱਕ ਟੀ ਵੀ ਹੋਵੇ, ਉਸ ਟੀ ਵੀ ਦੇ ਅੱਗੇ ਬੈਠੀਏ ਤੇ ਸਾਰੇ ਜਣੇ ਆਪਾਂ ਮੂਵੀਜ਼ ਵਗੈਰਾ ਦੇਖੀਏ ਔਰ ਇੰਜੋਏ ਕਰੀਏ, ਪਰਿਵਾਰ ਦੇ ਵਿੱਚ ਹੱਸੀਏ, ਖੇਡੀਏ। ਅੱਗੇ ਅਗਰ ਗੱਲ ਕੀਤੀ ਜਾਵੇ ਤਾਂ ਅੱਗੇ ਜਿਹੜੀ ਗੱਲ ਕਰਦੇ ਹਾਂ ਉਹ ਹੈ ਕਿ ਸਾਡੇ ਗੁਰੂ, ਪੀਰ, ਪੈਗੰਬਰ ਜਿਨ੍ਹਾਂ ਨੇ ਇੰਨੀਆਂ ਵਧੀਆ ਸਿੱਖਿਆਵਾਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ, ਅਸੀਂ ਉਹਨਾਂ ਤੋਂ ਭੁੱਲ ਹੀ ਗਏ ਹਾਂ। ਅਸੀਂ ਤਾਂ ਹੁਣ ਵੈਸਟਰਨ ਕਲਚਰ ਵਾਲੇ ਪਾਸੇ ਚਲੇ ਗਏ ਹਾਂ। ਅਸੀਂ ਤਾਂ ਹੁਣ ਕ੍ਰਿਸਮਸ ਮਨਾਉਣ ਲੱਗ ਗਏ ਹਾਂ। ਅਸੀਂ ਆਪਣੇ ਗੁਰਦੁਆਰਾ, ਮੰਦਿਰ, ਮਸਜਿਦ ਨੂੰ ਛੱਡ ਕੇ ਅਸੀਂ ਚਰਚਾਂ 'ਚ ਜਾਣ ਲੱਗ ਪਏ ਹਾਂ ਤੇ ਉੱਥੇ ਜਾ ਕੇ ਅਸੀਂ ਮੋਮਬੱਤੀ ਵੀ ਜਗਾਉਂਦੇ ਹਾਂ। ਇਹ ਕਿੱਥੋਂ ਤੱਕ ਸਹੀ ਆ? ਤੇ ਇਸ ਲਈ ਆਪਣੇ ਧਰਮ ਵਿੱਚ ਰਹੀਏ। ਜੋ ਧਰਮ ਉਸ ਪਰਮਾਤਮਾ ਨੇ ਸਾਨੂੰ ਉਸ ਧਰਮ ਦੇ ਵਿੱਚ ਭੇਜਿਆ, ਉਸ ਪਰਿਵਾਰ ਦੇ ਵਿੱਚ ਭੇਜਿਆ, ਜੋ ਸਾਡੇ ਦਾਦੇ ਪੜਦਾਦੇ ਇਸ ਪਰਿਵਾਰ ਦੇ ਵਿੱਚ, ਧਰਮ ਦੇ ਵਿੱਚ ਸੀਗੇ, ਤਾਂ ਉਸ ਧਰਮ ਨਾਲ ਜੁੜੇ ਰਹੀਏ। ਉਸ ਧਰਮ 'ਚ ਬੈਠ ਕੇ ਹੀ ਉਸ ਧਰਮ ਦੀਆਂ ਹੀ ਗੱਲਾਂ ਕਰੀਏ। ਧਰਮ ਸਾਰੇ ਬਰਾਬਰ ਨੇ। ਮੈਂ ਇਹ ਨਹੀਂ ਕਹਿੰਦੀ ਕਿ ਕੋਈ ਧਰਮ ਛੋਟਾ ਜਾਂ ਵੱਡਾ ਹੈ, ਮੈਂ ਇਸ ਚੀਜ਼ ਦੀ ਗੱਲ ਨਹੀਂ ਕਰਦੀ, ਮੈਂ ਭੇਦਭਾਵ ਦੀ ਗੱਲ ਨਹੀਂ ਕਰ ਰਹੀ, ਪਰ ਸਾਡਾ ਜਿਹੜਾ ਪਿਤਾ ਪੁਰਖੀ ਜਿਹੜਾ ਧਰਮ ਹੈ, ਉਸ ਧਰਮ ਦੀ ਹੀ ਗੱਲ ਕਰੀਏ। ਜਿੱਥੇ ਅਸੀਂ ਸ਼ਹੀਦੀ ਦਿਹਾੜੇ ਮਨਾਉਣ ਦੇ ਲਈ ਫਤਿਹਗੜ੍ਹ ਸਾਹਿਬ ਜਾਣਾ ਸੀ, ਉੱਥੇ ਅਸੀਂ ਚਰਚਾਂ 'ਚ ਜਾ ਕੇ ਉੱਥੇ ਕ੍ਰਿਸਮਸ ਮਨਾਉਂਦੇ ਹਾਂ, ਉੱਥੋਂ ਦੀਆਂ ਡਰੈਸ ਪਾ ਰਹੇ ਹਾਂ ਉੱਦਾਂ ਤਰ੍ਹਾਂ ਦੀਆਂ ਹੀ ਆਪਾਂ। ਪਰ ਕਿੱਥੋਂ ਤੱਕ ਇਹ ਸਹੀ ਸੀਗਾ? ਸਿੱਖ ਧਰਮ ਦੇ ਵਿੱਚ ਵੀ ਮੈਂ ਦੇਖਿਆ ਕਿ ਜਿਹੜੇ ਬੱਚੇ ਹੈਗੇ ਆ, ਸਿਰ 'ਤੇ ਦਸਤਾਰਾਂ ਵੀ ਸਜਦੀਆਂ ਨੇ ਜਾਂ ਪਟਕੇ ਨੇ, ਉਹ ਸਿੱਖ ਸਕੂਲਾਂ ਦੇ ਵਿੱਚ ਇਹ ਪਰ ਪੜ੍ਹਾਈ ਕਰਦੇ ਕਰਦੇ ਉਹ ਧਰਮ ਵੀ ਦੇ ਵਿੱਚ ਵੀ ਤਬਦੀਲ ਹੁੰਦੇ ਜਾਂਦੇ ਆ। ਸੋ ਆਪਣੇ ਧਰਮ ਵਿੱਚ ਰਹਿਣਾ ਜ਼ਰੂਰੀ ਹੈ। ਅੱਗੇ ਗੱਲ ਕਰੀਏ ਬ੍ਰਾਂਡਾਂ ਦੀ, ਉਹੀ ਵੈਸਟਰਨ ਕਲਚਰ, ਬ੍ਰਾਂਡਸ ਲੈ ਰਹੇ ਆ ਨਵੇਂ ਨਵੇਂ, ਔਰ ਬ੍ਰਾਂਡਸ ਦੇ ਵਿੱਚ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਤੱਕ ਅਸੀਂ ਪਹੁੰਚੇ ਪਏ ਹਾਂ। ਈਵਨ ਕਿ ਫੋਨ ਵੀ ਆਪਾਂ ਐਪਲ ਦੇ ਯੂਜ਼ ਕਰਨ ਲੱਗ ਗਏ। ਪਰ ਉਹਨਾਂ ਬ੍ਰਾਂਡਾਂ ਨੂੰ ਛੱਡ ਕੇ ਅਗਰ ਜੋ ਸਾਡੇ ਦੇਸ਼ ਦੇ ਵਿੱਚ ਚੀਜ਼ਾਂ ਬਣਦੀਆਂ ਨੇ, ਉਹਨਾਂ ਚੀਜ਼ਾਂ ਦੀ ਹੀ ਗੱਲ ਕੀਤੀ ਜਾਵੇ ਤਾਂ ਉਹਨਾਂ ਚੀਜ਼ਾਂ ਨੂੰ ਹੀ ਅਪਣਾਇਆ ਜਾਏ ਤਾਂ ਅਸੀਂ ਦੋ ਚਾਰ ਵਾਰੀ ਘੜੀ ਯੂਜ਼ ਕਰ ਲਈ, ਪੰਜ ਸੱਤ ਹਜ਼ਾਰ ਦੀ ਲਈ ਸੀ, ਮਾਂ ਪਿਓ ਨੇ ਬੜੀ ਮਿਹਨਤ ਨਾਲ ਪੈਸਾ ਕਮਾ ਕੇ ਇਹ ਘੜੀ ਲੈ ਕੇ ਦਿੱਤੀ ਪੰਜ ਸੱਤ ਹਜ਼ਾਰ ਦੀ, ਉਹ ਬ੍ਰਾਂਡ ਸੀ ਲੋਕਾਂ ਨੂੰ ਦਿਖਾਉਣ ਦੇ ਲਈ। ਦੋ ਚਾਰ ਵਾਰ ਬੰਨੀ, ਉਸ ਤੋਂ ਬਾਅਦ ਫਿਰ ਰੱਖ ਦਿੱਤੀ, ਫਿਰ ਇੱਕ ਨਵੀਂ ਚੀਜ਼ ਲੈ ਲਈ। ਪਰ ਇਹ ਗਲਤ ਸੀ ਨਾ, ਇਸ ਚੀਜ਼ ਬਾਰੇ ਅਸੀਂ ਸੋਚਿਆ ਹੀ ਨਹੀਂ ਗਾ। ਪਰ ਜੇ ਇਕੱਠਾ ਕਰੀਏ ਤਾਂ ਇਹ ਪੈਸਾ ਜਿਹੜਾ ਹੈ ਕਿੰਨਾ ਆਪਾਂ ਸੇਵ ਕਰ ਸਕਦੇ ਹਾਂ। ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਵੈਸਟਰਨ ਕਲਚਰ, ਵੈਸਟਰਨ ਚੀਜ਼ਾਂ ਨੂੰ ਛੱਡ ਕੇ ਅਸੀਂ ਆਪਣੇ ਦੇਸ਼ ਵਿੱਚ ਬਣੀਆਂ ਹੋਈਆਂ ਚੀਜ਼ਾਂ ਹੀ ਜਿਹੜੀਆਂ ਉਹੀ ਪਾਵਾਂਗੇ, ਉਹੀ ਹੰਢਾਵਾਂਗੇ ਤੇ ਅਸੀਂ ਵੱਧ ਤੋਂ ਵੱਧ ਪੈਸੇ ਨੂੰ ਸੇਵ ਕਰਾਂਗੇ ਤਾਂ ਕਿ ਮੁਸ਼ਕਲ ਦੇ ਵਿੱਚ ਉਹ ਜਿਹੜਾ ਪੈਸਾ ਹੈ ਅਸੀਂ ਵਰਤ ਸਕੀਏ। ਅਗਰ ਵਾਤਾਵਰਨ ਦੀ ਗੱਲ ਕੀਤੀ ਜਾਵੇ ਤਾਂ ਵਾਤਾਵਰਨ ਸਾਡਾ ਇਸ ਟਾਈਮ ਪ੍ਰਦੂਸ਼ਿਤ ਹੋ ਚੁੱਕਿਆ। ਗੱਲ ਸਾਰੇ ਕਰਦੇ ਹਾਂ, ਪਰ ਵਰਤਦੇ ਦਿਮਾਗ ਨੂੰ ਅਸੀਂ ਬਹੁਤ ਘੱਟ ਹੈ ਇਸ ਟਾਈਮ ਦੇ ਉੱਪਰ। ਸਾਡੀ ਗਲੀਆਂ ਦੇ ਵਿੱਚ ਕੂੜਾ ਕਰਕਟ ਬਹੁਤ ਹੁੰਦਾ। ਅਸੀਂ ਇੱਕ ਦੂਜੇ ਤੇ ਤੋਹਮਤ ਲਗਾਉਂਦੇ ਹਾਂ, ਕਿਉਂ ਨਹੀਂ ਅਸੀਂ ਸਾਰੇ ਮਿਲ ਕੇ ਉਹਨਾਂ ਗਲੀਆਂ ਨੂੰ ਸਾਫ਼ ਕਰ ਦਈਏ?
ਕੀ ਇਹ ਬਾਹਰਲਾ ਕੋਈ ਮਿਊਨਿਸਪਲ ਕਾਰਪੋਰੇਸ਼ਨ ਵਾਲਾ ਆਏਗਾ ਜਿਹੜਾ ਆ ਕੇ ਸਾਫ਼ ਕਰਕੇ ਜਾਏਗਾ? ਇਹ ਵੀ ਸਾਡਾ ਹੀ ਫਰਜ਼ ਬਣਦਾ। ਅਗਰ ਸੜਕਾਂ 'ਤੇ ਜਾਂਦੇ ਹਾਂ, ਕੇਲੇ ਦੇ ਛਿਲਕੇ ਸੁੱਟੇ ਪਏ ਹੁੰਦੇ ਆ, ਕਿ ਉਹਨੂੰ ਚੱਕ ਕੇ ਅਸੀਂ ਸਾਈਡ 'ਤੇ ਨਹੀਂ ਕਰ ਸਕਦੇ? ਕੋਈ ਪੱਥਰ ਉਹਨੂੰ ਚੱਕ ਕੇ ਸਾਈਡ 'ਤੇ ਨਹੀਂ ਕਰ ਸਕਦੇ? ਕਿੰਨਾ ਕੁ ਔਖਾ ਕੰਮ ਹੈ, ਪਰ ਅਸੀਂ ਨਹੀਂ ਕਰਦੇ ਗੇ, ਕਿਉਂਕਿ ਸਾਨੂੰ ਸ਼ਰਮ ਆਉਂਦੀ ਆ। ਪਰ ਅਸੀਂ ਸ਼ਰਮ ਨੂੰ ਛੱਡ ਕੇ ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ ਚੇਂਜ ਕਰਨਾ। ਜੇ ਚੇਂਜ ਕਰਾਂਗੇ ਤਾਂ ਸਾਡਾ ਸਮਾਜ ਆਪਣੇ ਆਪ ਹੀ ਚੇਂਜ ਹੋ ਜੂ। ਇਸ ਕਰਕੇ ਘਰ ਘਰ ਵਿੱਚ ਇਸ ਚੀਜ਼ ਦਾ ਵਾਸ ਹੋਣਾ ਚਾਹੀਦਾ। ਜਿਹੜੀਆਂ ਗੱਲਾਂ ਮੈਂ ਕਹੀਆਂ ਨੇ, ਹੋ ਸਕਦਾ ਵੀ ਮੈਂ ਕੋਈ ਗੱਲ ਗਲਤ ਵੀ ਕਹਿ ਚੁੱਕੀ ਹੋਵਾਂ, ਤੇ ਇਸ ਲਈ ਮੈਂ ਖਿਮਾ ਦੀ ਜਾਚਕ ਹਾਂ। ਤੇ ਦੋ ਹਜ਼ਾਰ ਛੱਬੀ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸਾਰੇ ਖੁਸ਼ ਰਹਿਣ, ਆਬਾਦ ਰਹਿਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸਰਹੱਦੀ ਲੋਕ ਸੇਵਾ ਸਮਿਤੀ ਵੱਲੋਂ, ਪੀਅਰਸ ਇੰਟਰਨੈਸ਼ਨਲ ਮੈਨੇਜਮੈਂਟ ਇੰਸਟੀਚਿਊਟ ਵੱਲੋਂ, Mannat Dil Se ਵੱਲੋਂ ਔਰ ਇੱਕ ਨਵੀਂ ਸੋਚ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।